ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਤਿੰਨ ਆਏ ਮੇਰੇ ਤਿੰਨ।
BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਮੈਂ ਬਣਾਉਣ ਲੱਗਿਆ, ਅੱਜ ਅਸੀਂ ਬਣਾਉਣ ਲੱਗੇ ਆ ਰਾਜਮਾ। ਰਾਜਮਾ ਨਾਲ ਥੋੜੇ ਜਿਹੇ ਚੌਲ ਬਣਾਵਾਂਗੇ ਤੇ ਹੁਣ ਲਾਵਾਂਗੇ ਘੀ ਦਾ ਤੜਕਾ, ਕਿਉਂਕਿ ਸਾਡੇ ਘੀ ਦਾ ਹਜੇ ਪਾਏ ਜਿਹੜਾ ਉਹ ਅੱਧਾ ਪਿਆ ਏ।
ਤਿੰਨ ਥੱਲੇ ਆਏ ਪਏ ਨੇ।
ਮੈਂ ਨੀਚੇ ਗਿਰਤਾ ਥੋੜਾ ਜਿਹਾ, ਕਿਉਂਕਿ ਜ਼ਿਆਦਾਤਰ ਅਸੀਂ ਸਵੇਰ ਦੀ ਸਬਜ਼ੀ ਜਿਹੜੀ ਉਹ ਤੇਲ ਦਾ ਤੜਕਾ ਲਾਉਂਦੇ ਹੁੰਦੇ ਆ, ਕਿਉਂਕਿ ਯੂਵੀ ਨੂੰ ਫਿਰ ਘੀ ਦਾ ਸਕੂਲ ਕਰਕੇ ਔਖਾ ਹੁੰਦਾ ਏ।
ਜੰਮ ਜਾਂਦਾ।
ਹਾਂ, ਜੰਮ ਜਾਂਦਾ ਏ ਫਿਰ, ਤਾਂ ਕਰਕੇ ਹੁਣ ਘੀ ਘੀ ਉਹ ਕਰਿਆ ਕਰਾਂਗੇ। ਹੁਣ ਮੈਂ ਪਾ ਰਹੀ ਹਾਂ ਲਸਣ ਤੇ ਪਿਆਜ਼, ਜੀਰਾ, ਹੋਰ ਮਸਾਲੇ ਹੈ ਨਹੀਂ। ਹੁਣ ਉਹ ਆਊਗਾ ਠੇਕਾ ਸਾਡਾ, ਕਿਉਂਕਿ ਕਣਕ ਲਈ ਅਸੀਂ ਵੱਢ, ਤਾਂ ਕਰਕੇ ਫਿਰ ਸਾਰਾ ਸੌਦਾ ਆਊਗਾ।
ਆਊਗਾ।
ਉਹਦੇ ਵਿੱਚ ਸੌਦੇ ਦੇ ਅਸੀਂ ਜੀਰਾ, ਧਨੀਆ, ਸਾਰੇ ਮਸਾਲੇ ਮੰਗਾ ਲੈਣੇ। ਨੇੜੇ ਨੇੜੇ ਤੋਂ ਹੈ ਕਿਆ ਕਹਿ ਰਹੀ ਤੂੰ?
ਪਹਿਲਾਂ ਪਹਿਲਾਂ ਵੀ ਕਹਿਣਗੇ ਬਾਰ ਬਾਰ ਕਹੀ ਜਾਂਦੇ ਵੀ ਪਹਿਲਾਂ ਵੀ ਆਪਾਂ ਇੰਨੀ ਵਾਰ ਕਿਹਾ ਸੀ।
ਉਹ ਫਿਰ ਐ ਨਾ ਵੀ ਹਰ ਵੀਡੀਓ 'ਚ ਪਤਾ ਦੱਸਦੇ ਆ ਵੀ ਕੋਈ ਨਵਾਂ ਆਉਂਦਾ ਹੈ ਜਿਹੜਾ ਉਹ ਕਹਿ ਨਾ ਦਵੇ ਵੀ ਆਹ ਚੀਜ਼ ਨਹੀਂ ਪਾਉਂਦੇ ਤੁਸੀਂ, ਆਹ ਨਹੀਂ ਪਾਉਂਦੇ।
ਉਹਨਾਂ ਨੂੰ ਪਤਾ ਲੱਗ ਜੇ। ਹਾਂ।
ਫਿਰ ਅਸੀਂ ਨਵੇਂ ਕਰਕੇ, ਜਿਵੇਂ ਕਹਿੰਦੇ ਨੀ ਦੁਕਾਨ ਤੇ ਨਵਾਂ ਗਾਹਕ ਆਇਆ ਜਾਂ ਕੋਈ ਨਵਾਂ ਵਿਊਜ਼ ਆਉਂਦਾ ਹੈ, ਫਿਰ ਉਹ ਸਵਾਲ ਕਰਦਾ ਏ।
ਸਭ ਹਾਂ।
ਫਿਰ ਆਪਾਂ ਹਰ ਵੀਡੀਓ 'ਚ ਬੋਲ ਦਈਦਾ ਜਾਂ ਸਬਜ਼ੀ ਬਣਾਉਂਦੇ ਆ ਵੀ ਭਾਈ ਸਾਡੇ ਕੋਲ ਕੁਛ ਨਹੀਂ ਹੈਗਾ ਹਾਲੇ, ਜਿਹੜੇ ਨਾਰਮਲ ਘਰਾਂ ਪਏ ਆ ਅਸੀਂ ਉਹਨਾਂ ਨਾਲ ਸਬਜ਼ੀ ਬਣਾ ਰਹੇ ਹਾਂ, ਹਨਾ।
ਕੁਛ ਨੀ ਹੈਗਾ। ਸਹੀ ਆ।
ਕਰਦੇ ਹੀ ਆ ਮੁੱਲ ਨਹੀਂ ਅਸੀਂ ਲਏ, ਸਾਡੇ ਤਾਏ ਉਹਨਾਂ ਦੇ ਘਰਾਂ ਲੱਗੇ ਹੋਏ ਨੇ, ਅਸੀਂ ਉਹਨਾਂ ਦੇ ਲੈ ਲੈਂਦੇ ਹੁੰਦੇ ਆ। ਟਮਾਟਰ ਕਾਫੀ ਪਾ ਲਏ, 3 ਪਿਆਜ਼, 4-5 ਟਮਾਟਰ ਨੇ। ਟਮਾਟਰ ਹਲਕਾ ਹੋਣ ਲੱਗ ਗਿਆ ਥੋੜਾ ਥੋੜਾ, ਵੀ ਮਤਲਬ ਪੋਲੇ ਜਿਹੇ ਨਰਮ ਜਿਹੇ ਹੋਣ ਲੱਗ ਗਏ। ਤੇ ਹੁਣ ਮੈਂ ਜਿਹੜਾ ਨੂਣ ਮਿਰਚ ਤੇ ਆਹ ਪਾ ਮਸਾਲਾ, ਹਲਦੀ ਆ ਸਾਰਾ ਪਾਤਾ। ਤੇ ਹੌਲੀ ਹੌਲੀ ਬਸ ਪਹਿਲਾਂ ਇੱਕ ਕੁ ਮਿੰਟ ਮੈਂ ਇਹਨੂੰ ਉਹ ਕਰਦੀ ਆ ਮਸਾਲਿਆਂ ਨੂੰ ਸਾਰਿਆਂ ਨੂੰ, ਫਿਰ ਮੈਂ ਬਾਅਦ ਚ ਥੋੜਾ ਜਿਹਾ ਪਾਣੀ ਪਾ ਦੂੰਗੀ। ਫਿਰ ਇਹਨੂੰ ਮੈਂ ਗ੍ਰਾਈਂਡ ਕਰ ਦੂੰਗੀ ਮਸਾਲੇ ਨੂੰ, ਸਾਹ ਘੋਟਣੀ ਨਾਲ ਹੀ ਕਰੂੰਗੀ, ਮਸ਼ੀਨ ਨਹੀਂ ਨਾ, ਸੌਰੀ, ਉਹ ਮਿਕਸੀ 'ਚ ਨਹੀਂ ਪਾਉਂਦੀ, ਸਾਹ ਘੋਟਣੀ ਨਾਲ ਕਰੂੰਗੀ। ਪਾਣੀ ਮੈਂ ਪਾਤਾ, ਮੈਂ ਦੇਖੋ ਐ ਚੰਗੀ ਤਰ੍ਹਾਂ ਉਹ ਹੋ ਗਿਆ ਇਹ। ਹੁਣ ਬਸ ਇੰਨਾ ਪਤਲਾ ਹੀ ਮੈਂ ਉਹ ਕਰ ਲੈਣਾ, ਇਹਨੂੰ ਗ੍ਰਾਈਂਡਰ ਕਰ ਲੈਣਾ, ਕਿਉਂਕਿ ਘੀ ਵੀ ਛੱਡਣ ਲੱਗ ਗਿਆ। ਆ ਦੇਖੋ ਕਿੰਨਾ ਸੋਹਣਾ ਘੀ ਛੱਡਣ ਲੱਗ ਗਿਆ, ਲਾਲ ਲਾਲ ਹੋਣ ਲੱਗ ਗਿਆ ਮਸਾਲਾ।
ਆਈ ਤੂੰ ਉਹ ਹੋਰ ਕੀ ਹੋਊਗਾ?
ਅਵਰਾਜ ਅਬੂ ਗਾਂ ਕਿਵੇਂ ਕਰਦੀ ਹੈ ਪੁੱਤ?
ਤਿੰਨ ਤਿੰਨ ਥੱਲੇ ਤੇ
ਗਾਂ ਕਿਵੇਂ ਕਰਦੀ ਹੈ ਗਾਂ? ਹੈ ਕਿਵੇਂ ਕਰਦੀ ਹੈ ਦੱਸ ਦੋ ਹੁਣ।
ਮਾਂ
ਲੈ ਹੁਣ ਦੱਸਿਓ।
ਕਰਕੇ ਦੱਸ ਦੇ ਕਰਕੇ।
ਮਾਂ ਦੱਸ ਤਾਂ। ਨੱਕ ਚ ਕੋਕਾ ਪਵਾਈ ਫਿਰਦਾ।
ਨੱਕ 'ਚ ਮੈਂ ਵੀ ਸਵੇਰੇ ਆਈ ਕਹਿ ਰਹੀ ਸੀ ਦੁਪਹਿਰੇ ਬੀਬੀ ਨੂੰ, ਮਾਂ ਨੱਕ 'ਚ ਕੋਕਾ ਪਵਾਈ ਫਿਰਦਾ।
ਉਹ ਗਿਰ ਗਿਆ, ਸੱਟ ਲੱਗੀ ਇਹਦੇ ਪਰਸੋਂ।
ਹੋਰ ਬਹੁਤ ਬੁਰੀ ਤਰ੍ਹਾਂ ਗਿਰਿਆ ਵਿਚਾਰਾ।
ਛਿੱਟੇ ਤਾਂ ਨਹੀਂ ਪੈ ਰਹੇ?
ਇਹ ਵੀ ਕਾਹਨੂੰ ਸਾਂਢ ਵਾਂਗੂ ਟੱਕਰ ਲੈ ਕੇ ਆਂਦਾ।
ਇਹ ਹੁਣ ਨੀਵਾਂ ਹੋ ਕੇ ਰੁੜਦਾ ਏ।
ਹੋਰ
ਤੁਰਦਾ ਲੈ ਚਾਰ ਪੰਜ ਕਡਿੰਗਾ ਪੱਟ ਕੇ ਜਦੀ ਫਿਰ ਬਹਿ ਜਾਂਦਾ।
ਇਹਦੇ ਨਾਲ ਔਖਾ ਲੱਗ ਰਿਹਾ ਅੱਜ ਹਨਾ, ਅੱਗੇ ਨਹੀਂ ਲੱਗਦਾ।
ਅੱਗੇ ਆਪਾਂ ਪਤੀਲੇ 'ਚ ਕਰਦੇ ਹਾਂ।
ਪਤੀਲੇ 'ਚ ਕਰਦੇ ਆ,
ਹਾਂ, ਖੜੇ ਹੋ ਕੇ ਫਿਰ ਲੋ, ਖੜੇ ਹੋ ਕੇ।
ਖੜੇ ਹੋ ਕੇ ਫਿਰ ਲਵਾਂ
ਹਾਂ।
ਨੇੜੇ ਤੋਂ।
ਉਹ ਆ ਰਿਹਾ, ਉਹ ਆ ਰਿਹਾ।
ਮਸਾਲਾ ਮੈਂ ਪੀਸ ਲਿਆ। ਆ ਗਿਆ ਆ ਗਿਆ ਆ ਗਿਆ ਆ ਗਿਆ
ਉੱਥੇ ਹੀ ਬਹਿ ਜਾ ਬੂ, ਸਾਨੂੰ ਸਬਜ਼ੀ ਬਣਾ ਲੈਣ ਦੇ।
ਆ ਗਿਆ।
ਪੀੜੀ ਤੇ ਬਹਿ ਜਾ ਫਿਰ। ਹਾਂ, ਪੀੜੀ ਤੇ ਬਹਿ ਜਾ।
ਜਿੱਕਣਾ ਉਧਰ ਸੀਟੀ ਵੱਜੀ ਦੀ ਨਾ, ਭੱਜਦਾ ਜਾਏਗਾ।
ਉਵੇਂ ਸੀਟੀ ਵੱਜੂਗੀ। ਉਦੋਂ ਗੱਲ ਕਰੀ, ਗੱਲ ਲਾਲ ਕਰਾਈ ਦੀ।
ਆਹੋ। ਮਸਾਲਾ ਹੋ ਗਿਆ, ਹੁਣ ਮੈਂ ਪਾ ਦਿੰਦੇ ਇਹਦੇ ਚ ਰਾਜਮਾ। ਰਾਜਮਾ ਦਾ ਪਾਣੀ ਤਾਂ ਸਿੱਟ ਦਾਂਗੇ ਨਾ।
ਹਾਂ ਹਾਂ, ਸਾਫ਼ ਕਰਕੇ ਹਨ, ਧੋ ਕੇ ਉਬਾਲੇ ਹੋਏ ਆ।
ਹਾਂ ਨਾ ਵੀ ਮਤਲਬ ਵੀ ਸਾਫ਼ ਪਾਣੀ, ਕਿਉਂਕਿ ਛੋਲਿਆਂ ਦਾ ਪਾਣੀ ਰੱਖਦੇ ਆ, ਰਾਜਮਾ ਦਾ ਨਹੀਂ ਰੱਖਦੇ ਹੁੰਦੇ ਨਾ।
ਆਪਾਂ ਨੇ ਕਿਹੜਾ ਜਾਲੂ ਪਾਏ ਨੇ ਇਹ ਚ। ਹਾਂ, ਕਾਲੇ ਛੋਲੇ ਵੀ ਰੱਖ ਦਿੰਦੇ ਕੱਲਿਆਂ ਦਾ।
ਅਸੀਂ ਥੋੜਾ ਥੋੜਾ ਸਮਾਨ ਬਾਲਣ ਨੂੰ ਨਾ ਕੁੱਕਰ ਰੱਖਿਆ ਹੋਇਆ ਚੁੱਲ੍ਹੇ ਜੋਗਾ।
Induction cooker.
Induction cooker ਅਸੀਂ ਬਾਹਰ ਹੀ ਵਰਤ ਲਿਆ, ਕਿਉਂਕਿ ਦੂਆ ਸਾਤੋਂ ਮਾਂਜਣਾ ਔਖਾ ਲੱਗਦਾ।
ਕਿਸੇ ਨੇ ਆਪਾਂ ਨੂੰ ਇੱਕ ਵਾਰ ਕਮੈਂਟ ਵੀ ਤਾਂ ਕਰਿਆ ਤਾ, ਕਹਿੰਦੇ ਕੁੱਕਰ ਕਿੰਨਾ ਕਾਲਾ ਏ, ਮੰਨ ਤਾਂ ਲਓ।
ਹਾਂ ਵੀ ਤੁਸੀਂ ਕੁੱਕਰ,
ਫੇਰ ਆਪਾਂ ਨੇ ਕਹਿ ਤੀ ਇਹ ਤਾਂ ਇੰਡਕਸ਼ਨ ਕੁੱਕਰ ਆ ਜੀ ਸਾਡਾ, ਵੀ ਇਹ ਤਾਂ ਕਾਲਾ ਹੀ ਹੁੰਦਾ ਏ।
ਹਾਂ ਵੀ ਇਹ ਇੰਡਕਸ਼ਨ ਕੁੱਕਰ ਔਰ ਵੀ ਇਹ ਤਾਂ ਕਾਲਾ ਹੀ ਹੁੰਦਾ ਹੈ।
ਉਹ ਦੇਖ ਲਓ ਉਧਰ ਉਹਦੇ ਉਹ।
ਬਾਕੀ ਮੈਂ ਬਾਅਦ ਚ ਪਾਉਂਦੀ ਹਾਂ, ਪਹਿਲਾਂ ਇਹਨੂੰ ਮਿਕਸ ਕਰਦਾ। ਬਸ ਹੁਣ ਧਰ ਤੇ ਹੁਣ ਮੈਂ ਇਹਦੇ 'ਚ ਅੱਧਾ ਜੱਗ ਪਾਣੀ ਦਾ ਪਾ ਦੇਣਾ।
ਇੱਕ ਮਿੰਟ, ਇੱਕ ਮਿੰਟ।
ਅੱਜ ਥੋੜੇ ਜਿਹੇ ਅਸੀਂ ਚੌਲ ਕਰਨੇ ਆ, ਬਾਕੀ ਰੋਟੀ ਬਣਾ ਲਾਂਗੇ ਜਿਹਨੂੰ ਖਾਣੀ ਵਧੀਆ ਲੱਗਦੇ ਨੇ ਹਨਾ।
ਰਾਜਮਾਂ ਚੌਲ ਵਧੀਆ ਲੱਗਦੇ ਨੇ।
ਬਸ ਸਭ
ਹਰਜਿੰਦਰ ਵੀ ਰਾਜਮਾਂ ਨਾਲ ਚੌਲ ਖਾ ਕੇ ਖੁਸ਼ ਆ।
ਖੁਸ਼ ਹੈ।
ਹਾਂ, ਆਪਾਂ ਵੀ।
ਆਪਾਂ ਵੀ, ਆਪਾਂ ਤਾਂ
ਰੋਟੀ ਘੱਟ ਸਵਾਦ ਲੱਗਦੀ ਹੈ ਰਾਜਮਾਂ ਨਾਲ, ਪਤਾ ਨੀ ਕਿਉਂ।
ਹਾਂ ਛੋਲੇ ਹੋਣ,
ਹਨਾ। ਛੋਲੇ ਹੋਣ, ਰਾਜਮਾਂ ਹੋਵੇ, ਕੜੀ ਹੋਵੇ, ਇਹਨਾਂ ਨਾਲ ਜ਼ਿਆਦਾਤਰ ਚੌਲੇ ਵਧੀਆ ਲੱਗਦੇ ਨੇ।
ਦਾਲ ਚੌਲ, ਚੌਲ ਵਧੀਆ ਲੱਗਦੇ ਆ।
ਇਕੱਠੇ ਬੋਲੇ ਆਪਾਂ।
ਬਸ ਇੱਕ ਐ ਹੁੰਦਾ ਵੀ ਚੌਲ ਨਾਲ ਥੋੜਾ ਜਿਹਾ ਮੋਟਾਪਾ ਆ ਜਾਂਦਾ, ਤਾਂ ਘੱਟ ਖਾਂਦੇ ਆ।
ਇੰਨੇ ਤਾਂ ਆਪਾਂ ਬਣਾਉਂਦੇ ਵੀ ਨੀ ਹੈਗੇ, ਜ਼ਿਆਦਾਤਰ ਤਾਂ ਰੋਟੀ ਬਣਾਉਂਦੇ ਹਾਂ।
ਘੱਟੇ ਬਣਾਉਂਦੇ, ਨਾਲੇ ਫਿੱਕੇ ਚੌਲ ਹਮੇਸ਼ਾ ਅਸੀਂ ਘੱਟੇ ਖਾਂਦੇ ਆ,
ਹੁਣ ਵੀ ਅਸੀਂ ਮਤਲਬ ਤਿੰਨ ਚਾਰ ਜਣੇ ਹੀ ਖਾਵਾਂਗੇ, ਬਾਕੀ ਸਾਰੇ ਪਰ ਫੈਮਿਲੀ ਮੈਂਬਰ ਤਾਂ ਰੋਟੀ ਓ ਖਾਣਗੇ।
ਰੋਟੀ ਖਾਣੀ ਸ਼ਾਮ ਦਾ ਟਾਈਮ ਹੈ ਨਾ।
ਸ਼ਾਮ ਦਾ ਟਾਈਮ ਆ।
ਚੱਲ ਬਸ ਸਬਜ਼ੀ ਤੇ ਹੀ ਬਸ ਮੈਂ ਧਰ ਤੇ ਹੁਣ ਬਸ ਹੌਲੀ ਹੌਲੀ ਰਿੱਝੀ ਜਾਊਗੀ। ਦੇਖੋ ਸਬਜ਼ੀ ਧਰਤੀ, ਹੌਲੀ ਹੌਲੀ ਇਹ ਰਿੱਝੀ ਜਾਣੀ। ਅੱਗ ਬਾਲਤੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹਦਾ ਢੱਕਣ ਹਜੇ ਲਿਆ ਨਹੀਂ, ਹਜੇ ਲੈਣਾ ਏ, ਢੱਕਣ ਨਹੀਂ ਹੈਗਾ ਸਾਡੇ ਕੋਲ ਕੜਾਹੀ ਦਾ, ਤਾਂ ਕਰਕੇ ਇਹਦੇ ਕੋਲੇ ਬੈਠਣਾ ਪਊਗਾ। ਆਨੇ ਮੈਂ ਭਾਂਡੇ ਭੁੰਡੇ ਸਿੰਕ 'ਚ ਅੰਦਰ ਧਰ ਕੇ ਆਨੀ ਆ ਤੇ ਫਿਰ ਆ ਕੇ ਇਹਦੇ ਕੋਲ ਬੈਠੂੰਗੀ ਸਬਜ਼ੀ ਦੇ, ਕਿਉਂਕਿ ਕਈ ਵਾਰ ਜਿਵੇਂ ਹਵਾ ਚੱਲਦੀ ਹੈ ਨਾ ਵੀ ਆਹ ਤੂੜੀ ਉੱਡ ਉੱਡ ਕੇ ਮਿੱਟੀ ਘੱਟਾ ਪਈ ਜਾਂਦਾ ਏ। ਪਰ ਹੁਣ ਤਾਂ ਹਵਾ ਰੁਕੀ ਹੋਈ ਹੈ ਸ਼ਾਮ ਨੂੰ, ਇੰਨਾ ਸ਼ੁਕਰ। ਸਵੇਰ ਦੀ ਤਾਂ ਬਹੁਤ ਚੱਲ ਰਹੀ ਹੈ, ਹਨੇਰੀ ਤੂਫਾਨ ਚੱਲ ਰਿਹਾ, ਪਰ ਹੁਣ ਹਵਾ ਠੀਕ ਹੈ, ਤਾਂ ਹੀ ਬਾਹਰੇ ਸਬਜ਼ੀ ਧਰੀ ਹੈ, ਨਹੀਂ ਅੰਦਰੇ ਧਰਦੇ ਅਸੀਂ। ਬਸ ਹੁਣ ਅੱਗੇ ਮਿਲਦੀ ਆ ਹੁਣ ਤੁਹਾਨੂੰ ਥੋੜੀ ਦੇਰ ਤੱਕ। ਉਧਰ ਲੜਾਈ ਪੈ ਰਹੀ ਹੈ ਫਿਲਮ 'ਚ, ਇੱਧਰ ਅਬੂ ਕੁੱਟ ਰਿਹਾ, ਡਰ ਰਿਹਾ। ਇਹ ਉਹਦੇ ਡਰ ਰਿਹਾ ਇਹ ਹੁਣ ਡਰੂਗਾ। ਉਹਦੇ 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 ਨਾਲੇ ਰੋਈ ਜਾ ਰਿਹਾ ਵੀ ਉਹਨੂੰ ਕੁੱਟ ਰਿਹਾ, ਉਹਨੂੰ ਕੁੱਟ ਰਿਹਾ ਵੀ। ਉਹ ਦੇਖ ਬਿਠਾਇਆ ਉਹਨੇ, ਸਿੱਧਾ ਕਰਿਓ ਕਰਿਓ ਮਾੜਾ ਜਿਹਾ ਸਿੱਧਾ।
ਇਹ ਥੋੜਾ ਜਿਹਾ ਇਹ ਵੱਡਾ ਏ, ਆਹ ਜਾਲੀ ਵਾਲਾ ਤਾਂ ਆ ਜਾਂਦਾ ਏ, ਪਰ ਇਹ ਵੀ ਵਿੱਚ ਡੁੱਬ ਜਾਂਦਾ ਏ।
ਹੋਰ ਲੋੜਾ ਬੜਾ ਛੋਟੇ ਜਿਹੇ ਘਰ ਨੂੰ। ਉੱਧਰ ਵੀ ਇਕੱਠਾ ਕਰ ਪਾਣੀ।
ਸੋ ਇੰਨਾ ਪਈ ਐ, ਪਰ ਮੈਂ ਇਹਨੂੰ ਥੱਲੇ ਤਾਰ ਰਹੀ ਐ ਕਿਉਂਕਿ ਟਾਈਮ ਲੱਗੂਗਾ। ਅੰਨੇ ਬਣ ਜਾਣਗੇ, ਮੈਂ ਚੌਲ ਧਰੂੰਗੀ, ਜਦ ਤੱਕ ਚੌਲ ਬਣਨਗੇ ਫਿਰ ਚੌਲ, ਹਾਂ ਇਹਨੂੰ ਬਾਅਦ ਚ ਧਰ ਦਾਂਗੇ, ਇੰਨੇ ਚੌਲ ਬਣਨਗੇ।
ਇਹਨੂੰ ਬਾਅਦ ਚੋਂ ਧਰ ਦਾਂਗੇ।
ਪਤੀਲਾ ਚੱਕ ਕੇ ਪਿੱਤਲ ਦਾ ਪਤੀਲਾ ਲਿਆਈਏ। ਪਤੀਲੇ ਸਾਡੇ ਇੱਧਰ ਰਸੋਈ 'ਚ ਸਾਰੇ ਪਏ ਨੇ, ਇੱਧਰ ਹੀ ਰੱਖਦੇ ਹੁੰਦੇ ਆ ਰਸੋਈ 'ਚ ਅਸੀਂ ਸਾਰਾ ਸਮਾਨ।
ਅੰਦਰ ਵਾਲੀ ਚ।
ਕਿਹੜੇ 'ਚ ਧਰਾਂ? ਇਹ 'ਚ ਧਰਦਾ, ਖੁੱਲਾ ਹੈ ਵੱਡਾ ਹਨਾ,
ਹਾਂ, ਇਹ ਚ ਧਰ ਦੋ ਫਿਰ। ਪਿੱਤਲ ਆ ਪਤਾ ਨੀ ਕਿੱਥੇ ਆ।
ਕਿਉਂਕਿ ਉਹ ਛੋਟਾ ਪੈ ਗਿਆ ਹੈ, ਛੋਟਾ ਪੈ ਗਿਆ।
ਹਾਂ, ਛੋਟਾ ਉਹ।
ਨੇਰੀ ਝੱਖੜ ਚੜਨ ਨਾਲ ਚੁੱਲ੍ਹੇ ਤੇ ਵੀ ਗੰਦ ਪੈ ਜਾਂਦਾ ਏ, ਸਾਰੀ ਤੂੜੀ ਉੱਡ ਉੱਡ ਕੇ ਆ ਜਾਂਦੀ ਹੈ।
ਸਵੇ ਸਵੇਰ ਦੀ ਤਾਂ ਹਨੇਰੀ ਚੱਲ ਰਹੀ ਅੱਜ।
ਹੋਰ ਸਵੇਰ ਦਾ ਤੂਫਾਨ ਚੱਲ ਰਿਹਾ ਤੇ ਮਾੜਾ ਜਿਹਾ ਹੁਣ ਠੀਕ ਹੋਇਆ, ਐ ਨਹੀਂ ਪਤਾ ਵੀ ਸਵੇਰੇ ਫੇਰ ਹੋ ਜੇ ਮੌਸਮ ਖਰਾਬ।
ਹੁਣ ਤਾਂ ਐਵੇਂ ਰਹੂਗਾ 2-3 ਮਹੀਨੇ, ਹਨੇਰੀਆਂ ਹੀ ਚੱਲਿਆ ਕਰਨਗੀਆਂ।
ਹੋਰ ਬੁਰਾ ਹਾਲ ਆ।
ਅੰਦਰ ਵੀ ਦੁਬਾਰੇ ਝਾੜੂ ਲਾਇਆ।
ਹੁਣ ਤਾਂ ਸਫਾਈਆਂ ਹੋਣਗੀਆਂ ਬਸ ਆ ਕਣਕਾਂ ਤੋਂ ਬਾਅਦ ਘਰ ਝਾੜੇ ਜਾਣਗੇ ਸਾਰੇ।
ਹਾਂ, ਘਰ ਝਾੜੇ ਜਾਣਗੇ।
ਇੱਕ ਨਾ
ਕਈ ਵਾਰ ਘਰ ਝਾੜਦੇ ਆ ਜਦੀ ਹਨੇਰੀ ਆ ਜਾਂਦੀ ਹੁੰਦੀ ਆ।
ਇੱਕ ਨਾ ਮੈਂ ਇੱਕ ਹੋਰ ਗੱਲ ਕਹਿਣੀ ਸੀਗੀ।
ਹੂੰ।
ਇੱਕ ਨਾ ਤੁਸੀਂ ਹੁਣ ਕਮੈਂਟ ਕਰਨੇ ਤੇ ਨਹੀਂ ਹਟਦੇ ਸੂਟਾਂ ਤੇ। ਇੱਕ ਤਾਂ ਹੋਰ ਫੇਰ ਕਮੈਂਟ ਹੋਇਆ ਤਾਂ ਤੁਸੀਂ ਗ੍ਰੀਨ ਵਾਈਟ ਸੂਟ ਪਾ ਕੇ ਰੱਖਦੇ ਹੋ, ਪਰ ਜਿਵੇਂ ਤੁਹਾਨੂੰ ਵੀਡੀਓ 'ਚ ਹੁਣ ਦੱਸਤਾ ਬਾਰ-ਬਾਰ ਵੀ ਸੂਟ ਹੁਣ ਲੈ ਤਾਂ ਲਏ, ਹੁਣ ਹੌਲੀ ਹੌਲੀ ਸਿਲਾਈ ਹੋਣਗੇ।
ਹੋਰ ਅੱਜ ਹੁਣ ਕਟਿੰਗ ਕਰੇ ਨੇ ਅਸੀਂ।
ਇਹ ਤਾਂ ਨਹੀਂ ਵੀ ਅੱਜੇ ਲੈ ਕੇ ਆਏ ਆ, ਵੀ ਅੱਜ ਲੈ ਕੇ ਆਏ ਆ ਤਾਂ ਅੱਜੇ ਸਿਲਾਈ ਹੋ ਜਾਣਗੇ। ਹੁਣ ਟਾਈਮ ਤਾਂ ਲੱਗੂਗਾ ਦੇਖੋ ਥੋੜਾ ਜਿਹਾ ਹਨਾ, ਬਾਰ-ਬਾਰ ਸਾਨੂੰ ਕਿਹਾ ਨਾ ਕਰੋ, ਥੋੜਾ ਜਿਹਾ ਕਹਿੰਦੇ ਤਾਂ ਨਹੀਂ ਹੈਗੇ ਪਰ ਬੁਰਾ ਤਾਂ ਥੋੜਾ ਜਿਹਾ ਲੱਗਦਾ ਵੀ ਜਦ ਘੱਟੋ ਘੱਟ ਮੈਨੂੰ ਲੱਗਦਾ 3-4 ਵੀਡੀਓ 'ਚ ਤਾਂ ਮੈਂ ਕਹਿ ਚੁੱਕੀ ਹਾਂ ਵੀ ਲੈ ਲਏ ਅਸੀਂ, ਹੁਣ ਹੌਲੀ ਹੌਲੀ ਸਟਿਚਿੰਗ ਹੋਣਗੇ।
ਥੋੜਾ ਜਿਹਾ ਤਾਂ ਲੱਗਦਾ ਏ।
ਹੁਣ ਇਹ ਤਾਂ ਹੈ ਨਹੀਂ ਵੀ ਸਟਿਚਿੰਗ ਵਾਲੀ ਅੱਜ ਦੇਣਗੇ, ਅੱਜ ਸ਼ਾਮ ਨੂੰ ਦੇ ਦੇਣਗੇ ਜਾਂ ਕਰਕੇ ਹਨਾ।
ਹੋਰ ਖੁਦ ਅਸੀਂ ਥੋੜੇ ਜਿਹੇ ਅੱਧੇ ਅਸੀਂ ਆਪ ਵੀ ਕਰਾਂਗੇ।
ਅੱਧੇ ਅਸੀਂ ਆਪ ਵੀ ਕਰ ਰਹੇ ਹਾਂ ਜਿਹੜੇ ਘਰ ਪਾਉਣੇ ਆ, ਤੇ ਬਾਕੀ ਆਉਣ ਜਾਣ ਨਾਲ ਅਸੀਂ ਦਵਾਂਗੇ ਵੀ, ਜਦ ਵੀ ਸਾਡੇ ਕੋਲ ਹੁਣ ਥੋੜੇ ਬਹੁਤੇ 2-4 ਪੈਸੇ ਹੋਇਆ ਕਰਾਂਗੇ ਲੈ ਲਿਆ ਕਰਾਂਗੇ ਹਨਾ।
ਲੈ ਲਿਆ ਕਰਾਂਗੇ ਹੋਰ।
ਹੁਣ ਇਹ ਤਾਂ ਹੈ ਨਹੀਂ ਵੀ ਹੁਣ ਅੱਜ ਲਏ ਆ ਜਾਂ ਫਿਰ ਹਰ ਵਾਰੀ ਮਹੀਨੇ ਬਾਅਦ ਲੈ ਲਿਆ ਕਰੀਏ। ਹੁਣ ਅਸੀਂ ਐਵੇਂ ਤਾਂ ਲੈਂਦੇ ਨਹੀਂ ਹੈਗੇ ਬਾਰ-ਬਾਰ, ਚਾਹੇ ਤੁਸੀਂ ਸਾਡੇ ਜਿਹੜੇ ਹੁਣ ਲੈ ਕੇ ਆਏ ਉਹਨਾਂ ਸੂਟਾਂ ਨੂੰ ਵੀ ਕਹੀ ਜਾਇਓ ਵੀ ਵਾਰ-ਵਾਰ ਆਹੀ ਪਾਈ ਜਾਂਦੇ ਆ, ਪਰ ਤਾਂ ਅਸੀਂ ਤਾਂ ਰਿਪੀਟ ਕਰਨੇ ਹੀ ਆ ਹੁਣ ਜਦ ਤੱਕ ਹਨਾ।
ਉਹਨਾਂ ਨੂੰ ਵੀ ਕਹੀ ਜਾਇਓ। ਸਹੀ ਆ।
ਸਾਨੂੰ ਵੀ ਪਤਾ ਵੀ ਸਾਡੇ ਕੋਲ ਹੈ ਨਹੀਂ, ਇੱਕੋ ਦੋ ਹੀ ਸੂਟ ਹੈ ਬਸ, ਪਰ ਹੁਣ ਟਾਈਮ ਨਾਲ ਹੀ ਲਏ ਹੁੰਦੇ ਆ, ਐਵੇਂ ਥੋੜ੍ਹੀ। ਹੁਣ ਜਦ ਪਤਾ ਹੀ ਆ ਹੁਣ ਜ਼ਿਮੀਂਦਾਰਾਂ ਦੇ ਜਦ ਫਸਲਾਂ ਵੀ ਹਨਾ ਵਿਕੇ ਤੇ ਹੀ ਆਪਾਂ ਸਾਰਾ ਕੁਛ ਲੈਂਦੇ ਹੁੰਦੇ ਆ।
ਹੋਰ ਹੁਣ ਇੰਨੇ ਕੁ ਸੂਟ ਹੁੰਦੇ ਨੇ। ਹੋਰ ਹੋਰ। ਫੋਨ ਆ ਰਿਹਾ ਰਾਵੀ ਦਾ।
ਚੌਲ ਬਣ ਗਏ।
ਕਰ ਵੀ ਲੈ।
ਹੋਰ ਧਰ ਕੇ ਗੁਰਦੁਆਰੇ ਲੰਘ ਗਈਆਂ।
ਅਸੀਂ ਧਰ ਕੇ ਵੀ ਭੁੱਲ ਗਏ ਦੀਆਂ। ਗੁਰਦੁਆਰੇ ਤੋਂ ਆ ਗਏ ਪਰ ਚੌਲ ਅੰਦਰ ਨੂੰ ਬਣੇ ਪਏ ਤੇ।
ਹੋਰ ਉਹ ਤਾਂ ਮੈਂ ਤਾਂ ਦੱਸਣ ਆ ਰਹੀ ਤੀ ਵੀ,
ਮੰਮੀ ਨੂੰ ਖੇਤਰਾ ਚੌਲ ਆਉਂਦਾ।
ਮੈਂ ਦੱਸਣ ਆ ਰਹੀ ਤੀ ਵੀ ਗਊ ਨਾ ਗਊ ਕਹਿ ਰਹੀ, ਮੈਂ ਦੱਸਣ ਆ ਰਹੀ ਤੀ ਵੀ ਚੌਲ ਦੇਖ ਲਿਓ, ਅਸੀਂ ਗੁਰਦੁਆਰੇ ਜਾ ਰਹੀ ਹਾਂ।
ਚੌਲ ਦੇਖ ਲਿਓ।
ਤੁਹਾਨੇ ਆਂਦੇ ਹੀ ਗਊ ਦੀਆਂ ਗੱਲਾਂ ਸ਼ੁਰੂ ਕਰਤੀਆਂ, ਉੱਥੇ ਮੈਂ ਭੁੱਲ ਗਈ, ਲੰਘ ਗਈ।
ਸਾਨੂੰ ਤਾਂ ਜਦ ਗੁਰਦੁਆਰੇ ਅਸੀਂ ਪਹੁੰਚ ਗਏ ਉੱਥੇ ਯਾਦ ਆਇਆ।
ਫੇਰ ਅਸੀਂ ਹੋਰ ਵੀ ਆਪਾਂ ਤਾਂ ਕਹਿ ਕੇ ਵੀ ਨਹੀਂ ਆਏ ਵੀ ਚੌਲ ਤਾਂ ਗੋਹਾ ਬਣ ਗਿਆ ਹੁਣ। ਅੰਨਾ ਸ਼ੁਕਰ ਚੌਲ ਠੀਕ ਤੇ,
ਅੱਗ ਨਹੀਂ ਦੀ।
ਫਿਰ ਅੱਗ ਨਹੀਂ ਤੀ ਨਾ, ਉਹੀ ਭਾਂਫ ਜੀ ਨਾਲ ਹੋਈ ਗਏ।
ਅੱਗ ਨਹੀਂ ਤੀ। ਹਾਂ ਹੋਰ ਮੈਂ ਤਾਂ ਆਣ ਸਾਰ ਪਹਿਲਾਂ ਚੌਲ ਕੱਢੇ,
ਸਮਾਂ ਤੇ ਵਧੀਆ ਬਣ ਗਏ। ਸਮਾਂ ਤੇ ਵਧੀਆ ਬਣ ਗਏ।
ਵਧੀਆ ਬਣ ਗਏ ਚੌਲ ਐਨ ਖਿਲੇ ਖਿਲੇ,
ਬਿਨਾਂ ਦੇਖੇ।
ਫੇਰ ਕੱਲਾ ਕੱਲਾ ਹੀ ਚੌਲ ਹੋ ਵਧੀਆ ਲੱਗਦਾ।
ਬਿਨਾਂ ਦੇਖੇ। ਦੇਖੇ ਨਾ ਬਸ ਗੋਹਾ ਲਾ ਕੇ ਬਹਿ ਜਾ ਟਿੱਕੇ ਹਨਾ।
ਉਹਦੇ ਮੈਂ ਇੱਕਣੇ ਕਰਿਆ ਤੀ, ਮੈਂ ਗੋਹੇ ਬਸ ਆਹ ਦੇਖ ਜਾਂਦੀ ਤੀ ਆ ਕੇ ਮੱਲਕ ਦੇ ਕੇ ਚੱਲ ਫਿਰ ਇੱਕ ਗੋਹਾ ਧਰ ਕੇ ਆਪੇ
ਹਾਂ ਨਾ ਮੱਲਕ ਦੇ ਕੇ ਵੀ ਨਾ ਦੇਖੇ, ਅੱਜ ਦੇਖੇ ਹੀ ਨਹੀਂ।
ਮੱਲਕ ਦੇ ਕੇ ਵੀ ਗਿਆ।
ਹਾਂ
ਮੈਂ ਕੰਮ ਕਰਦੀ ਫਿਰੀ ਗਈ, ਕੰਮ ਕਰਦੀ ਫਿਰੀ ਗਈ, ਉਹ ਆ ਜਾ ਕਰਾ ਦੇਖ ਜਾ ਕਰਾ।
ਹਾਂ ਹਾਂ
ਕਹਿੰਦੀ ਮੱਲਕ ਦੇ ਕੇ ਦੇਖ ਜਾ।
ਫਿਰ
ਮੱਲਕ ਦੇਣ ਗਿਆ ਪਹਿਲਾਂ ਤਾਂ। ਹਾਂ,
ਫਿਰ ਮੈਂ ਚਲੋ ਦੇਖ ਕੇ ਮੈਂ ਆਪਦਾ ਰਿੱਝ ਗਏ,
ਦਿੱਲੀ ਵਾਂਗੂ।
ਬਿੱਲੀ।
ਰਿੱਝ ਗਏ। ਫਿਰ ਅਸੀਂ ਆਪਣੇ ਝਾਰਨੇ ਚ ਕੱਢ ਲਏ।
ਹਾਂ
ਆ ਕਹਿੰਦੀ
ਫਿਰ ਮੈਂ ਤਾਂ ਰੋਟੀ ਖੜਾ ਕੇ ਸਾਰਿਆਂ ਨੂੰ ਫੇਰ ਪੋਚਾ ਲਾਇਆ ਸਾਰੇ।
ਹਾਂ ਹੈ ਤਾਂ ਹੀ 11 ਵੱਜ ਗਏ ਤੇ ਆਟਾ ਗੁੰਨ ਰਹੀ ਤੀ।
ਹਾਂ,
ਅੱਛਾ ਮੈਂ ਕਹਿਣੇ ਆ ਰਹੀ ਤੀ, ਮੈਂ ਕਿਹਾ ਚੱਲ ਵੀ ਮੈਂ ਉਹ ਸਾਰਾ ਕੰਮ ਨਿਬੇੜਤਾ, ਹੁਣ ਆਟਾ ਭੈਣ ਬਣ ਕੇ ਤੂੰ ਗੁੰਨਦੀ।
ਥੋੜਾ ਜਿਹਾ ਹੀ ਗੁੰਨਣਾ ਹੈ। ਰੋਟੀ ਤਾਂ ਅੰਦਰ ਹੀ ਲਾਣੀ ਥੋੜੀ ਜਿਹੀ ਤਾਂ ਬਣਨੀ ਆ। ਫਿਰ ਸਾਰੇ ਜਣੇ ਚੌਲ ਖਾਣਗੇ, ਐ ਕਹਿ ਰਹੇ ਨੇ ਵੀ ਇੱਕ ਇੱਕ ਜਾਂ ਦੋ ਦੋ ਖਾਵਾਂਗੇ, ਆਪਾਂ ਤਾਂ ਖਾਣੀ ਨਹੀਂ ਹੈਗੀ।
ਹਾਂ ਵੀ ਦੋ ਆਪਾਂ ਨਹੀਂ ਖਾਂਦੇ।
ਯੂਵੀ ਨੇ ਨਹੀਂ ਖਾਣੀ, ਮੈਂ ਨਹੀਂ ਖਾਣੀ, ਤੁਸੀਂ ਨਹੀਂ ਖਾਣੀ, ਹਰਜਿੰਦਰ ਵੀ ਮੈਨੂੰ ਲੱਗਦਾ ਸ਼ਾਇਦ ਖਾਣਾ।
ਅਯੂ ਵੀ ਦੇ ਤਾਂ ਦੇਖੋ ਪਾ ਕੇ ਲਿਆਈ, ਖੜਨਾ ਦੁਖੀ ਕਰਤਾ।
ਹਾਂ,
ਹਾਂ ਆਪਾਂ ਤਾਂ ਬਸ ਮਾੜੇ ਜਿਹੇ ਚੌਲੇ ਖਾਣੇ ਆ, ਰੋਟੀ ਰੋਟੀ ਨਹੀਂ ਖਾਣੀ, ਥੋੜਾ ਜਿਹਾ ਹੀ ਬਣਾਉਣਾ ਹੈ ਬਸ।
ਫਿਰ ਇੰਨਾ ਕਿ ਲਈਆਂ ਤਾਂ ਕਰਕੇ ਇੰਨਾ ਕਿ ਛਾਣ ਕੇ ਲਈਆਂ।
ਸਬਜ਼ੀ ਤਾਂ ਉੱਤੇ ਧਰੀ ਹੋਈ ਆ ਜੇ, ਬਸ ਹੁਣ ਮੈਂ ਤਾਰਦੀ ਹਾਂ। ਸਬਜ਼ੀ ਗਈ ਬਣ ਕੇ ਤੇ ਘੀ ਘੀ ਸਾਰਾ ਦੇਖੋ ਉੱਪਰ ਤੈਰ ਕੇ ਸਬਜ਼ੀ ਗਾੜੀ ਹੋ ਗਈ, ਕਿਉਂਕਿ ਅੱਜ ਰਾਜਮਾ ਜਿੰਨੇ ਕੁ ਹੈ ਤੇ ਸਾਡੇ ਉਨੀ ਸਬਜ਼ੀ ਬਣਾਤੀ, ਵੀ ਘੱਟ ਸੀਗੇ। ਯੂਵੀ ਨੇ ਪਾ ਰੱਖਿਆ ਗਾਹ, ਕਹਿੰਦਾ ਦੇ ਦੋ ਮੰਮਾ, ਤੁਸੀਂ ਆਪ ਤਾਂ ਰੋਟੀ ਖਾਣੀ ਨਹੀਂ, ਮੈਨੂੰ ਵੀ ਨਹੀਂ ਖਾਣ ਦੇਣੀ। ਮੈਂ ਉਹਦੇ ਵਾਸਤੇ ਲੈ ਕੇ ਆਈ ਹਾਂ ਹੁਣ ਚੌਲ ਪਾ ਕੇ, ਹੁਣ ਉਹ ਰੋਟੀ ਖਾ ਲੂਗਾ ਬਸ। ਉਹ ਤੋਂ ਬਾਅਦ ਉਹਨੂੰ ਰੋਟੀ ਫੜਾ ਕੇ, ਹੁਣ ਚੌਲ ਫੜਾ ਕੇ ਮੈਂ ਸਬਜ਼ੀ ਨੂੰ ਥੱਲੇ ਤਾਰ ਕੇ ਪਤੀਲੇ 'ਚ ਪਾ ਕੇ ਆਹ ਕੜਾਹੀ ਦੇਣੀ ਮਾਂਜ। ਅੱਗੇ ਤੇ ਹੁਣ ਨਾ ਅਸੀਂ ਰਾਜਮਾ ਕੋਸ਼ਿਸ਼ ਕਰਿਆ ਵੀ ਕੜਾਹੀ 'ਚ ਨਹੀਂ ਬਣਾਉਂਦੇ ਹੈਗੇ, ਕਿਉਂਕਿ ਕੜੀ ਵਗੈਰਾ ਬਣ ਜਾਂਦੀ ਹੈ। ਇਹ ਜਿਹੜੀ ਰਿੱਝਣੇ ਵਾਲੀ ਚੀਜ਼ ਟਾਈਮ ਲੱਗਦਾ ਨਾ, ਇਹ ਨਹੀਂ ਰਿੱਝਦੀ ਹੈਗੀ। ਰਿੱਝ ਤਾਂ ਗਈ, ਯਾਨੀ ਕਿ ਟਾਈਮ ਬਹੁਤ ਲੱਗਿਆ ਸਬਜ਼ੀ ਨੂੰ। ਹਾਂ ਪੁੱਤ, ਹਾਂ ਮੈਂ ਪਾ ਰਹੀ ਹਾਂ ਰੋਟੀ ਉਧਰ, ਮੈਨੂੰ ਆਬੂ ਮੇਰੇ ਪਿੱਛੇ ਪਿੱਛੇ ਫਿਰ ਰਿਹਾ, ਮੰਮਾ ਮੰਮਾ। ਅੱਜ ਬੀਬੀ ਥੋੜੇ ਜਿਹੇ ਚੌਲ ਵੀ ਖਾਊਗੀ, ਕਹਿੰਦੀ ਮੇਰਾ ਸ਼ੱਕਰ ਨਾਲ ਜੀ ਕਰਦਾ ਚੌਲ ਖਾਣ ਨੂੰ, ਕਿਉਂਕਿ ਪਹਿਲਾਂ ਸ਼ੱਕਰ ਨਾਲ ਚੌਲ ਖਾਏ ਕਰਦੇ ਹੁੰਦੇ ਤੇ। ਥੋੜੇ ਜਿਹੇ ਸਾਈਡ ਤੇ ਧਰ ਦੇਣੇ ਚੌਲ ਤੇ ਇੱਧਰੋਂ ਧਰ ਦੇਣੀ ਆਪਾਂ ਦੋ ਰੋਟੀਆਂ, ਕਿਉਂਕਿ ਚੌਲ ਥੋੜੇ ਜਿਹੇ ਹੀ ਆ।
ਤੇ ਉਧਰ ਆਬੂ ਮੇਰੇ ਆ ਰਿਹਾ ਪਿੱਛੇ ਪਿੱਛੇ, ਉਹ ਦੇਖੋ। ਸ਼ੱਕਰ ਬੀਬੀ ਕੋਲ ਧਰੀ ਬੈਠੀ ਹੈ।
ਸ਼ੱਕਰ ਤਾਂ ਮੇਰੇ ਕੋਲ ਆਏਗੀ।
ਹਾਂ, ਤੂੰ ਵੀ ਖਾ ਲੈ, ਤੂੰ ਸ਼ੱਕਰ ਨਾਲ ਚੌਲ ਖਾਂਦਾ ਏ। ਆਬੂ ਤਾਂ ਮੈਨੂੰ ਕਿਧਰੇ ਲੰਘਣ ਨਹੀਂ ਦਿੰਦਾ, ਜਦੇ ਮੰਮਾ ਐਡੀ ਉੱਚੀ ਉੱਚੇ ਮਾਰੂਗਾ, ਸਾਰਿਆਂ ਨੂੰ ਸੁਣੂਗਾ। ਔਰ ਮੰਮਾ ਮੰਮਾ ਜਦੇ ਪਿੱਛੇ ਪਿੱਛੇ ਭੱਜਿਆ ਆਊਗਾ।
ਹਾਂ ਮੰਮਾ ਬਾਗੀ ਬਾਗੀ ਉਹ ਤਾਂ ਉਹ ਤਾਂ ਬਾਗੀ।
ਚਾਹ ਮੈਂ ਵੀ ਹੁਣ ਚੌਲ ਪਾ ਕੇ ਲਿਆਈ ਐ, ਸ਼ੱਕਰ ਪਾ ਕੇ। ਸ਼ੱਕਰ ਪਾ ਕੇ ਚੌਲ ਸਾਨੂੰ ਸਾਰੀ ਫੈਮਿਲੀ ਨੂੰ ਬਹੁਤ ਪਸੰਦ ਹੈ। ਕਿਹਨੂੰ ਕਿਹਨੂੰ ਸ਼ੱਕਰ ਪਾ ਕੇ ਚੌਲ ਵਧੀਆ ਲੱਗਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਨੂੰ ਤਾਂ ਬਾਹਲੇ ਹੀ ਪਸੰਦ ਹੈ। ਫਿੱਕੇ ਚੌਲ ਬਣ ਜਾਣ, ਹਰੇ ਦਾਲ ਸਬਜ਼ੀ ਕੜੀ ਬਾਅਦ ਚ ਲੈਣਗੇ, ਪਹਿਲਾਂ ਸ਼ੱਕਰ ਨਾਲ ਚੌਲ ਖਾਣਗੇ। ਪਰ ਮੈਂ ਤਾਂ ਰਾਜਮਾਂਹ ਦੀ ਸਬਜ਼ੀ ਨਾਲ ਖਾ ਲਏ ਥੋੜ੍ਹੇ ਜਿਹੇ, ਅਤੇ ਥੋੜ੍ਹੇ ਜਿਹੇ ਹੁਣ ਮੈਂ ਸ਼ੱਕਰ ਪਾ ਕੇ ਲਿਆਈ ਹਾਂ, ਕਿਉਂਕਿ ਮਿਰਚ ਵਾਲਾ ਮੂੰਹ ਬਾਅਦ 'ਚ ਮਿੱਠਾ ਕਰਨਾ ਚਾਹੀਦਾ। ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਹਰ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਲੌਗ 'ਚ।